ਕਰਕੇ ਐਡੀ ਵੱਡੀ ਸਜ਼ਾ ਸ਼ਾਇਦ ਜਹਾਂਗੀਰ ਨਾ ਸੁਣਾਉਂਦਾ। ਜਿਹੜਾ ਮੁੱਖ ਕਾਰਨ ਸੀ ਉਹ ਇਹ ਸੀ ਕਿ ਸਤਿਗੁਰੂ ਜਦੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਾਣੀ ਦਾ ਉਚਾਰਨ ਕਰਦੇ ਸਨ, ਲਿਖ ਰਹੇ ਸਨ ਜਦੋਂ, ਉਦੋਂ ਜਹਾਂਗੀਰ ਕਹਿੰਦਾ ਕਿ ਮੈਂ ਵਕਤ ਦਾ ਬਾਦਸ਼ਾਹ ਹਾਂ ਔਰ ਮੇਰਾ ਵੀ ਜ਼ਿਕਰ ਹੋਣਾ ਜ਼ਰੂਰੀ ਹੈ ਇਸ ਗ੍ਰੰਥ ਵਿੱਚ। ਸਤਿਗੁਰੂ ਕਹਿੰਦੇ ਇਹ ਗ੍ਰੰਥ ਸਿਰਫ ਅਕਾਲ ਪੁਰਖ ਵਾਹਿਗੁਰੂ ਜੀ ਦੀ ਉਸਤਤ ਵਿੱਚ ਲਿਖਿਆ ਜਾ ਰਿਹਾ ਹੈ। ਇਹ ਬਾਣੀ ਉਸ ਨਿਰੰਕਾਰ ਦੀ ਹੈ, ਉਹਦੀ ਗੱਲ ਕਰਦੀ ਹੈ, ਕਿਸੇ ਰਾਜੇ ਦੀ, ਕਿਸੇ ਧਨਾਢ ਦੀ, ਕਿਸੇ ਦੁਨਿਆਈ ਵਡਿਆਈਆਂ ਵਾਲੇ ਦੀ ਨਹੀਂ ਕਰਦੀ। ਹਾਂ, ਨਾਮ ਜਪਣ ਵਾਲਿਆਂ ਦੀ ਕਰਦੀ ਹੈ। ਤੂੰ ਵਕਤ ਦਾ ਰਾਜਾ ਹੋਏਗਾ, ਪਰ ਤੂੰ ਵਕਤ ਦਾ ਹੀ ਹੈ। ਇਹ ਉਸ ਰਾਜੇ ਦੀ ਗੱਲ ਕਰਦੀ ਜੋ ਜਿਹਦਾ ਰਾਜ ਆਦਿ ਵੀ ਹੈ, ਜੁਗਾਦ ਵੀ ਹੈ, ਹੁਣ ਵੀ ਹੈ, ਹੋਏਗਾ ਵੀ। ਅਸਲੀ ਤਕਲੀਫ ਇਹ ਹੋਈ ਜਹਾਂਗੀਰ ਨੂੰ ਕਿ ਮੈਂ ਵਕਤ ਦਾ ਰਾਜਾ ਔਰ ਇੱਕ ਫਕੀਰ ਆਦਮੀ, ਇੱਕ ਸੰਤ ਆਦਮੀ ਮੇਰੀ ਗੱਲ ਨਾ ਮੰਨੇ, ਮੈਂ ਕਾਹਦਾ ਰਾਜਾ। ਤੇ ਸਤਿਗੁਰਾਂ ਨੂੰ ਆਨੇ ਬਹਾਨੇ ਉਸਨੇ ਸਜ਼ਾ ਸੁਣਾਈ ਕਿ ਜਾਂ ਤਾਂ ਤੁਸੀਂ ਵੀ ਮੁਸਲਮਾਨ ਹੋ ਜਾਓ ਜਾਂ ਫਿਰ ਮੇਰੀ ਬਾਤ ਕਰੋ। ਤਾਂ ਮਤਲਬ ਕਿ ਅਸਲ ਵਿੱਚ ਸਤਿਗੁਰਾਂ ਦੀ ਸ਼ਹੀਦੀ ਦਾ ਕਾਰਨ ਮੇਨ ਇਹ ਹੈ ਕਿ ਉਹਨਾਂ ਨੇ ਗੁਰਬਾਣੀ ਰਚੀ, ਜਿਸ ਤੋਂ ਜਹਾਂਗੀਰ ਨੂੰ ਜਲਨ ਹੋਈ, ਜਲਸੀ ਹੋਈ, ਤਕਲੀਫ ਹੋਈ। ਉਸਨੇ ਸਜ਼ਾ ਸੁਣਾਈ ਔਰ ਸਤਿਗੁਰਾਂ ਨੇ ਉਸ ਸਜ਼ਾ ਨੂੰ ਸਹਿਜ ਕਰਕੇ ਮੰਨਿਆ। ਮੈਂ ਫਿਰ ਬੇਨਤੀ ਕਰਦੇ ਹਾਂ ਕਿ ਅਸਲੀ ਕਾਰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਉਚਾਰਨਾ ਸੀ। ਜਹਾਂਗੀਰ ਨੂੰ ਇਹ ਗੱਲ ਨਹੀਂ ਸੀ ਪਸੰਦ। ਬਾਕੀ ਸਭ ਬਹਾਨੇ ਨੇ, ਚੰਦੂ ਦਾ ਹੋਵੇ ਚਾਹੇ ਪ੍ਰਿਥੀ ਦਾ। ਹੁਣ ਸਾਨੂੰ ਇਸ ਗੱਲ ਦਾ ਪਤਾ ਜੇ ਨਹੀਂ ਸੀ ਤੇ ਅੱਜ ਲੱਗ ਗਿਆ ਕਿ ਅਸਲੀ ਕਾਰਨ ਸ਼ਹੀਦੀ ਦਾ ਗੁਰਬਾਣੀ ਦਾ ਰਚਨਾ ਸੀ। ਗੁਰਬਾਣੀ ਕਰਕੇ ਗੁਰਬਾਣੀ ਸਾਡੇ ਤੱਕ ਆ ਸਕੇ, ਗੁਰਬਾਣੀ ਤੋਂ ਅਸੀਂ ਲਾਭ ਲੈ ਸਕੀਏ, ਇਸ ਕਰਕੇ ਸਤਿਗੁਰਾਂ ਨੇ ਕੁਰਬਾਨੀ ਦੇ ਦਿੱਤੀ, ਪਰ ਬਾਣੀ ਨਹੀਂ ਛੱਡੀ।
ਅੱਜ ਸਾਰਾ ਸਿੱਖ ਜਗਤ ਸਾਹਿਬ ਦੇ ਚਰਨਾਂ ਤੇ ਝੁਕਿਆ ਹੈ, ਨਮਸਕਾਰ ਕਰਦਾ, ਹਿਰਦੇ ਤੋਂ ਪ੍ਰਣਾਮ ਕਰਦਾ ਇਸ ਗੁਰੂ ਨੂੰ। ਪਰ ਇਹ ਵੀ ਯਾਦ ਰੱਖੀਏ ਕਿ ਜਿਸ ਬਾਣੀ ਕਰਕੇ ਸਤਿਗੁਰਾਂ ਨੇ ਇੰਨੀ ਕੁਰਬਾਨੀ ਕੀਤੀ, ਇਹਦਾ ਮਤਲਬ ਉਹ ਬਾਣੀ ਵੀ ਤਾਂ ਕੋਈ ਬਹੁਤ ਵੱਡੀ ਗੱਲ ਹੈ। ਤੇ ਅਸਲੀ ਸਾਡੀ ਸ਼ਰਧਾਂਜਲੀ ਇਹ ਹੀ ਹੋਏਗੀ ਜੇ ਅਸੀਂ ਬਾਣੀ ਪੜ੍ਹੀਏ ਤਾਂ। ਗੁਰੂ ਸਾਹਿਬ ਜੀ ਨੂੰ ਕੋਈ ਸ਼ਾਬਾਸ਼ ਦੀ ਲੋੜ ਨਹੀਂ ਕਿ ਅੱਜ ਅਸੀਂ ਇਕੱਠੇ ਹੋ ਕੇ ਕਹੀਏ ਸ਼ਾਬਾਸ਼ ਗੁਰੂ ਸਾਹਿਬ ਤੁਸੀਂ ਕੁਰਬਾਨੀ ਕਰ ਦਿੱਤੀ। ਉਹਨਾਂ ਕਰ ਦਿੱਤੀ
ਕਰ ਦਿੱਤੀ।
ਨਾ, ਉਹਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਮਤਲਬ। ਸਤਿਗੁਰੂ ਸਾਨੂੰ ਸ਼ਾਬਾਸ਼ ਦੇਣ ਕਿ ਸ਼ਾਬਾਸ਼ ਮੇਰੇ ਸਿੱਖੋ, ਸ਼ਾਬਾਸ਼ ਮੇਰੇ ਬੱਚਿਓ, ਮੈਂ ਜਿਸ ਗੱਲ ਲਈ ਕੁਰਬਾਨੀ ਕੀਤੀ ਤੁਸੀਂ ਉਸ ਗੱਲ ਨੂੰ ਪੜ੍ਹ ਸੁਣ ਵਿਚਾਰ ਕੇ ਆਪਣਾ ਜੀਵਨ ਸਵਾਰ ਰਹੇ ਹੋ। ਤੁਹਾਡੇ ਜੀਵਨ ਸਵਾਰਨ ਵਾਸਤੇ ਹੀ ਮੈਂ ਕੁਰਬਾਨੀ ਕੀਤੀ। ਔਰ ਜੇ ਉਹ ਬਾਣੀ ਪੜ੍ਹਦਾ, ਸਤਿਗੁਰੂ ਬਖਸ਼ਿਸ਼ ਕਰਦੇ ਨੇ ਤੇ ਉਹ ਉਸ ਪਰਮਾਤਮਾ ਦੇ ਹੁਕਮ ਵਿੱਚ, ਉਹਦੇ ਭਾਣੇ ਵਿੱਚ, ਉਹਦੀ ਰਜ਼ਾ ਵਿੱਚ ਰਹਿਣ ਦੀ ਘੱਟੋ ਘੱਟ ਕੋਸ਼ਿਸ਼ ਜ਼ਰੂਰ ਕਰਦਾ।
ਹੂੰ।
ਉਹਦੀ ਅਰਦਾਸ ਜ਼ਰੂਰ ਬਣ ਜਾਂਦੀ ਕਿ ਹੇ ਪਰਮਾਤਮਾ, ਆਪਣੀ ਰਜ਼ਾ ਵਿੱਚ ਰਾਜ਼ੀ ਰੱਖੀ, ਮੈਨੂੰ ਤੇਰਾ ਕੀ ਆ ਮਿੱਠਾ ਲੱਗੇ, ਮੈਨੂੰ ਮਿੱਠਾ ਲੱਗੇ ਜੋ ਤੂੰ ਕਰ ਰਿਹਾ, ਔਰ ਤੇਰੀ ਮਰਜ਼ੀ ਹੈ ਕਰਨਾ ਤੂੰ ਉਹੀ ਜੋ ਤੇਰੀ ਮਰਜ਼ੀ, ਬਸ ਮੈਨੂੰ ਮਿੱਠਾ ਲੱਗੇ, ਮੈਨੂੰ ਮੰਨਣਾ ਆਵੇ, ਮੰਨਣਾ ਪਵੇ ਨਾ।
ਮਿੱਠਾ
ਮੰਨਣਾ ਸਾਨੂੰ ਪੈਂਦਾ ਹੀ ਹੈ, ਪੈਣਾ ਹੀ ਹੈ, ਜੋ ਮਰਜ਼ੀ ਕਰ ਲਈਏ, ਬਸ ਮੰਨਣਾ ਆ ਜਾਵੇ, ਇੰਨੀ ਕੁ ਗੱਲ ਆ। ਔਰ ਇਹੀ ਸਭ ਤੋਂ ਵੱਡੀ ਗੱਲ ਹੈ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਸਦਕੇ ਮੇਰੇ ਪੁੱਤ
ਵਾਹਿਗੁਰੂ।
ਬੇਟਾ, ਕਿੰਨਾ ਦੇਖੋ ਧੀਰਨ ਸਿੰਘ ਛੋਟਾ ਬੱਚਾ, ਉਹ ਅੱਧੀ ਪੰਕਤੀ ਉਹ ਬੋਲ ਗਿਆ ਮੇਰੇ ਨਾਲ।
ਪਹਿਲੇ ਬੋਲਿਆ।
ਮੈਂ ਸ਼ਾਬਾਸ਼ ਦਿੰਦਾ ਇਹਦੇ ਮਾਂ ਬਾਪ ਨੂੰ ਜਿਨ੍ਹਾਂ ਨੇ ਸਿਖਾਇਆ, ਔਰ ਇਸ ਬੱਚੇ ਨੇ ਵੀ।
ਸ਼ਾਬਾਸ਼ ਸ਼ਾਬਾਸ਼। ਚਲੋ।
ਇਹ ਧੀਰਨ ਸਿੰਘ ਮਸ਼ਹੂਰ ਹੋ ਗਿਆ, ਤੁਹਾਨੂੰ ਪਤਾ, ਤੁਹਾਨੂੰ ਸਾਰਿਆਂ ਨੂੰ ਨਾਂ ਆਉਣ ਲੱਗ ਪਿਆ। ਇਹ ਗੁਰਬਾਣੀ ਦਾ ਸਦਕਾ ਜੀ, ਇਹ ਬੱਚਾ ਬਾਣੀ ਬੋਲਦਾ।
ਹੂੰ।
ਵਾਹਿਗੁਰੂ ਜੀ ਵਡਿਆਈ ਬਖਸ਼ਦੇ ਨਾ, ਸੱਚੀ ਵਡਿਆਈ ਹੈ। ਤੋ ਸਭ ਤੋਂ ਉੱਚੀ ਅਵਸਥਾ ਸਭ ਤੋਂ ਜ਼ਰੂਰੀ ਗੱਲ ਉਹ ਇਹੀ ਹੈ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜਾ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਲਿਖਿਆ ਨਾਲ। ਪਹਿਲਾ ਸਵਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਔਰ ਪਹਿਲਾ ਜਵਾਬ, ਇਹਦੀ ਸਾਰੀ ਵਿਆਖਿਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਰਦੇ ਨੇ। ਜਿਹਨੂੰ ਰਜ਼ਾ ਵਿੱਚ ਰਹਿਣਾ ਆ ਗਿਆ, ਜਿਹਦੀ ਇੰਨੀ ਉੱਚੀ ਅਵਸਥਾ ਹੋ ਗਈ ਕਿ ਜੋ ਤੂੰ ਕਰ ਰਿਹਾ ਫਿਰ ਠੀਕ ਹੈ, ਜੋ ਤੇਰਾ ਹੁਕਮ ਹੈ ਉਹ ਠੀਕ ਹੈ, ਉਹ ਸਭ ਤੋਂ ਉੱਚੀ ਅਵਸਥਾ ਇਹ ਹੈ। ਸਭ ਤੋਂ ਉੱਚੀ ਅਵਸਥਾ ਇਹ ਹੈ ਜਿਹਨੂੰ ਭਾਣਾ ਮੰਨਣਾ ਆ ਜਾਏ। ਸੋ ਸਿੱਖ ਸਖਾ ਬੰਧਪ ਹੈ ਭਾਈ ਜੋ ਗੁਰ ਕੇ ਭਾਣੇ ਵਿੱਚ ਆਵੇ, ਉਹ ਫਿਰ ਸਿੱਖ ਬਣ ਜਾਂਦਾ, ਉਹ ਗੁਰੂ ਦਾ ਮਿੱਤਰ ਭਰਾ, ਸਭ ਕੁਛ। ਸਤਿਗੁਰ ਕਹਿੰਦੇ ਤੂੰ ਮੇਰਾ ਸਭ ਕੁਛ। ਤੇ ਇਹ ਹੀ ਅਰਦਾਸ ਕਰੀਏ ਜਿਹੜੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਆਪਣੀ ਜ਼ਿੰਦਗੀ ਵਿੱਚ ਕਰਦੇ ਰਹੇ ਨੇ। ਕੀ ਕਹਿੰਦੇ? ਅੰਮ੍ਰਿਤ ਬਾਣੀ ਉਚਰਾਂ ਹਰ ਹਰ, ਹਰ ਜਸ ਮਿੱਠਾ ਲਾਗੇ ਤੇਰਾ ਭਾਣਾ ਰਾਮ। ਸੋ ਮੈਂ ਇੱਥੋਂ ਕੀਰਤਨ ਸ਼ੁਰੂ ਕਰਾਂ। ਮੈਨੂੰ ਬਹੁਤ ਸਾਰੇ ਬੱਚਿਆਂ ਦੇ ਹੁਕਮ ਸ਼ਬਦ ਗਾਉਣ ਲਈ ਆਏ ਨੇ।